ਮੇਰਾ ਨਾਂ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਿੱਛੇ ਦੇ ਹੀ ਰਹਿੰਦੇ ਆਂ ਰਈਏ ਤੇ, ਇੱਥੇ ਆ ਪਿੰਡ ਸਭਰਾ ਵਾ।
ਹਾਂਜੀ।
ਹਾਂਜੀ।
ਕਿੰਨੇ ਕੁ ਜਿਹੜੇ ਪਸ਼ੂ ਆ ਜਿਹੜੇ ਤੁਹਾਡੇ?
ਪਸ਼ੂ 20-22 ਮਰ ਗਏ ਆ।
ਅੱਛਾ ਜੀ।
ਹਾਂ।
ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਆ?
ਘੱਟੋ ਘੱਟ 20 ਲੱਖ ਦਾ ਨੁਕਸਾਨ।
ਅੱਛਾ ਜੀ।
ਹਾਂਜੀ।
ਤੇ ਮੰਨ ਲਓ ਕਿ ਜੇਕਰ ਕਿਸੇ ਨੇ ਮਦਦ ਕਰਨੀ ਹੋਵੇ, ਤੁਹਾਡਾ ਕੋਈ ਫੋਨ ਨੰਬਰ?
98786 70512।
ਇੱਕ ਵਾਰੀ ਦੁਬਾਰਾ ਦੱਸ ਦਿਓ।
ਹਾਂਜੀ, 98786।
ਹਾਂਜੀ।
70512।
ਠੀਕ ਹੈ ਜੀ।
ਮੇਰਾ ਨਾਮ ਮੱਖਣ ਹੈ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ?
ਅਸੀਂ ਵੀ ਰਈਏ ਦੇ ਰਹਿਣ ਵਾਲੇ ਪਿੱਛੇ।
ਇੱਥੇ ਹੁਣ ਸਭਰਾਂ ਰਹਿੰਦੇ ਜੀ?
ਇੱਥੇ ਮਾਲ ਲੈ ਕੇ ਆਏ ਸੀ ਤੇ ਕੋਈ ਭੈਣ ਬੂਟੀ ਥੱਲੇ ਆ ਗਿਆ।
ਕਿੰਨੇ ਕੁ ਜਿਹੜੇ ਪਸ਼ੂ ਜਿਹੜੇ
21 ਪਸ਼ੂ ਸੀ, 20 ਮਹੀਆਂ ਤੇ ਇੱਕ ਗਾਈ।
ਅੱਛਾ ਜੀ।
ਹਾਂਜੀ।
ਸੂਣ ਵਾਲੇ ਸੀ ਕਿ?
10 ਤੇ ਮਹੀਆਂ ਜਿਹੜੀਆਂ ਸੂਈਆਂ ਸੀ, ਮੇਰੇ ਤਾਂ 8-9 ਮਹੀਆਂ ਸੂਈਆਂ ਸੀ। ਆ ਜਵਾਕ ਰਹਿ ਗਏ ਛੋਟੇ ਛੋਟੇ, ਕੋਈ ਦਿਹਾੜੀ ਦਾ, ਕੋਈ 5 ਦਿਨਾਂ ਦਾ, ਕੋਈ ਮਹੀਨੇ ਦਾ।
ਅੱਛਾ।
ਕੋਈ ਸੂਣ ਵਾਲੀਆਂ ਸੀ ਵਿੱਚ ਚਾਰ ਪੰਜ।
ਠੀਕ ਹੈ। ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਤੁਹਾਡਾ?
17-18 ਲੱਖ ਦਾ ਨੁਕਸਾਨ ਹੈ ਇਸ ਵੇਲੇ।
ਤੇ ਕੀ ਅਪੀਲ ਕਰੋਗੇ?
ਅਸੀਂ ਤਾਂ ਸਰਕਾਰ ਅਗਾੜੀ ਅਪੀਲ ਕਰਨੇ ਆਂ, ਜੇ ਕੋਈ ਮਦਦ ਕਰਦੇ ਤਾਂ ਵੀ ਠੀਕ ਹੈ, ਨਹੀਂ ਕਰਦੇ ਤੇ ਸਾਡਾ ਕਿਹੜਾ ਕੋਈ ਚਾਰਾ ਹੈ। ਕਾਰੋਬਾਰ ਤੇ ਸਾਡਾ ਇਹੋ ਸੀ ਮਹੀਆਂ ਦਾ, ਹੋਰ ਤੇ ਸਾਡਾ ਕੋਈ ਕਾਰੋਬਾਰ ਹੀ ਨਹੀਂ।
ਕੀ ਨਾਂ ਕੀ ਤੁਹਾਡਾ ਜੀ?
ਸ਼ੰਮੂ ਆ ਮੇਰਾ ਨਾਂ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਇੱਥੇ ਲਾਗੇ ਸ਼ਾਗੇ ਰਹਿੰਦਾ, ਓਦਾਂ ਰਹਿਣ ਨਾਲ ਇੱਥੇ ਰਈਏ ਲਾਗੇ ਰਹਿੰਦੇ ਸਿਆਲ।
ਅੱਛਾ, ਹੁਣ ਸਭਰਾਂ ਪਿੰਡ ਰਹਿ ਜਾ?
ਹਾਂ, ਸਭਰਾ ਪਿੰਡ।
ਕੀ ਗੱਲ ਹੋਈ ਹੈ ਜਿਹੜੀ?
ਆ ਮਗਰ ਡੰਗਰ ਆਉਣ ਡੇ ਸੀ ਤੇ ਆ ਰੋਹੀ ਦੇ ਵਿੱਚ ਪੈ ਗਏ, ਅਗਾੜੀ ਬੂਟੀ ਸੀ। ਹਾਂਜੀ। ਬੂਟੀ ਦੇ ਥੱਲੇ ਆ ਗਏ।
ਕਿੰਨੇ ਪਸ਼ੂ ਜਿਹੜੇ ਉਹ?
20 ਮਹੀਆਂ ਤੇ ਇੱਕ ਨਾਲ ਗਾਈ।
ਅੱਛਾ, 21 ਪਸ਼ੂ ਜਿਹੜੇ ਨੇ।
ਹਾਂਜੀ।
ਤੇ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਤੈਨੂੰ ਪਤਾ ਹੈ, ਤੁਹਾਨੂੰ ਡੰਗਰਾਂ ਦਾ, ਸੱਜਣਾ ਮਹੀਆਂ ਇੰਨੇ ਕਿੰਨੇ ਲੱਖ ਲੱਖ ਦਾ ਹੀ ਲਾ ਲੈ।
ਇੱਕ ਪਸ਼ੂ ਦੀ ਕਿੰਨੀ ਕੁ ਕੀਮਤ ਹੋਊਗੀ?
ਆ ਸੱਜਣਾ ਮੱਝਾਂ ਲੱਖ ਤੋਂ ਥੱਲੇ ਦੀ ਕੀਮਤ ਹੈ ਨਹੀਂ। 11 ਮੱਝਾਂ ਸੱਜਣਾ ਵਾ, ਹੋਰ ਝੋਟੀਆਂ ਵਿੱਚ।
ਇਹ ਸੂਣ ਵਾਲੀਆਂ ਹੈ ਕਿ?
ਸੂਣ ਵਾਲੀਆਂ ਵਿੱਚ ਝੋਟੀਆਂ।
ਅੱਛਾ, ਇਸੇ ਤੋਂ ਗੁਜ਼ਾਰਾ ਚੱਲਦਾ ਤੁਹਾਡਾ?
ਇਸੇ ਤੋਂ ਗੁਜ਼ਾਰਾ ਚੱਲਦਾ, ਹੋਰ ਸਾਡਾ ਕਮਾਈ ਕੀ ਹੈ?
ਕਿੰਨਾ ਕੁ ਤੁਹਾਡਾ ਜਿਹੜਾ ਨੁਕਸਾਨ ਹੋਇਆ?
ਤੈਨੂੰ ਪਤਾ ਹੈ 10 ਡੰਗਰ ਜਿਹੜੇ ਵੱਡੀਆਂ ਮੱਝਾਂ ਸੱਜਣਾ ਵਾ, ਉਹਦੇ ਲੱਖ ਤੋਂ ਥੱਲੇ ਝੋਟੀਆਂ, ਤੁਹਾਡੇ ਸਾਹਮਣੇ ਜਵਾਕ ਹੈ।
ਹਾਂਜੀ।
ਉਹ ਤੋਂ ਉਹਦੇ ਲੱਖ ਤੋਂ ਥੱਲੇ ਕੋਈ ਵੀ ਨਹੀਂ ਆ। ਤੇ ਦੂਜੀਆਂ ਉਹ ਲਾ ਲਾ ਜਿੰਨੇ ਜਿੰਨੇ ਦੀਆਂ, ਦੂਜੀਆਂ ਵਿੱਚ ਸੂਣ ਵਾਲੀਆਂ ਝੋਟੀਆਂ ਸੀ, 15-18 ਲੱਖ ਦਾ ਨੁਕਸਾਨ ਹੈਗਾ ਹੀ ਹੈਗਾ।
18 ਲੱਖ ਰੁਪਇਆ ਦੇ।
ਇਸੇ ਤੋਂ ਗੁਜ਼ਾਰਾ ਚੱਲਦਾ ਹੈ ਤੁਹਾਡਾ?
ਇਸੇ ਤੋਂ ਗੁਜ਼ਾਰਾ ਚੱਲਦਾ।
ਹੋਰ ਤੇ ਕੋਈ ਕਾਰੋਬਾਰ
ਤੇ ਫਿਰ ਘਰ ਦਾ ਗੁਜ਼ਾਰਾ ਹੁਣ ਕਿਸ ਤਰ੍ਹਾਂ ਚੱਲੂਗਾ?
ਉਹ ਕਿੱਦਾਂ ਸਰਕਾਰ ਕੋਈ ਮਦਦ ਕਰੇ ਥੋੜ੍ਹੀ ਬਹੁਤ, ਕਿੱਦਾਂ ਚੱਲਣਾ ਸਾਡਾ ਗੁਜ਼ਾਰਾ?
ਕੋਈ ਹੋਰ ਵੀ ਪਸ਼ੂ ਹੈਗੇ ਤੁਹਾਡੇ ਕੋਈ ਕਿ
ਉਹ ਇਕੱਲੇ? ਤਿੰਨ ਚਾਰ ਬਚੇ ਜਿਹੜੇ ਹੈਗੇ ਆ।
ਅੱਛਾ, ਤਿੰਨ ਚਾਰ ਹੀ ਬਚੇ ਜਿਹੜੇ।
ਹਾਂਜੀ।
ਤੇ ਕੀ ਅਪੀਲ ਕਰੋਗੇ ਜਿਹੜੇ ਤੁਹਾਨੂੰ ਇਹ ਵੀਡੀਓ ਵੇਖ ਰਹੇ ਆ ਤੇ?
ਸਰਕਾਰ ਸਾਨੂੰ ਕੋਈ ਸਾਡੀ ਮਦਦ।